ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਉਹਨਾਂ ਦੇ ਨਾਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਨਵਜੋਤ ਸਿੰਘ ਸਿੱਧੂ ਵੀ ਮੌਜੂਦ ਨੇ। ਦੱਸ ਦਈਏ ਕਿ ਇੱਕ ਤਸਵੀਰ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਕਦੇ ਰਾਜਾ ਵੜਿੰਗ ਦਵਿੰਦਰ ਯਾਦਵ ਦੇ ਨਾਲ ਰਲ ਜਾਂਦੇ ਨੇ ਤੇ ਕਦੇ ਨਵਜੋਤ ਸਿੰਘ ਸਿੱਧੂ ਅੱਗੇ ਆ ਜਾਂਦੇ ਨੇ ਤੇ ਉੱਥੇ ਹੀ ਕਦੇ ਰਾਜਾ ਵੜਿੰਗ ਪਿੱਛੇ ਹਟ ਜਾਂਦੇ ਨੇ। ਇਹ ਜਿਹੜੀਆਂ ਤਸਵੀਰਾਂ ਨੇ ਦੇਖਣ ਨੂੰ ਮਿਲ ਰਹੀਆਂ ਨੇ। ਦੱਸ ਦਈਏ ਕਿ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਉੱਥੇ ਮੌਜੂਦ ਨੇ ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੀ ਨਾਲ ਮੌਜੂਦ ਨੇ, ਪਰੰਤੂ ਦੋਨਾਂ ਦੇ ਵੱਲੋਂ ਇੱਕ ਦੂਜੇ ਦੀ ਦੂਰੀ ਜਿਹੜੀ ਉਹ ਵੀ ਦਿਖ ਰਹੀ ਹੈ। ਤੇ ਦੱਸ ਦਈਏ ਕਿ ਕਦੇ ਰਾਜਾ ਵੜਿੰਗ ਅੱਗੇ ਹੋ ਜਾਂਦੇ ਨੇ ਤੇ ਕਦੇ ਕਾਂਗਰਸ ਦੇ ਸਾਬਕਾ ਪ੍ਰਧਾਨ ਜਿਹੜੇ ਨਵਜੋਤ ਸਿੰਘ ਸਿੱਧੂ ਉਹ ਪਿੱਛੇ ਹਟ ਜਾਂਦੇ ਨੇ, ਤੇ ਪਰੰਤੂ ਦੋਨਾਂ ਦੇ ਵਿੱਚ ਦੋਨਾਂ ਦੇ ਵਿੱਚ ਜਿਹੜੀ ਦੂਰੀ ਹੈ ਉਹ ਦੇਖਣ ਨੂੰ ਵੀ ਮਿਲ ਰਹੀ ਹੈ। ਤੇ ਉਹਨਾਂ ਨੇ ਮੀਡੀਆ ਨੂੰ ਲੈ ਕੇ ਵੀ ਇਹ ਗੱਲਬਾਤ ਕਹੀ ਹੈ ਕਿ ਜਿਹੜੀ ਅਸੀਂ ਜਦੋਂ ਨਤਮਸਤਕ ਹੋ ਗਏ ਤਾਂ ਅਸੀਂ ਜ਼ਰੂਰ ਜਿਹੜੀ ਗੱਲਬਾਤ ਉਹ ਕਰਾਂਗੇ ਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਗੱਲਬਾਤ ਜਿਹੜੀ ਜ਼ਰੂਰ ਕੀਤੀ ਗਈ ਹੈ। ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਉਹਨਾਂ ਦੇ ਨਾਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਨਵਜੋਤ ਸਿੰਘ ਸਿੱਧੂ ਵੀ ਮੌਜੂਦ ਨੇ। ਦੱਸ ਦਈਏ ਕਿ ਇੱਕ ਤਸਵੀਰ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਕਦੇ ਰਾਜਾ ਵੜਿੰਗ ਦਵਿੰਦਰ ਯਾਦਵ ਦੇ ਨਾਲ ਰਲ ਜਾਂਦੇ ਨੇ ਤੇ ਕਦੇ ਨਵਜੋਤ ਸਿੰਘ ਸਿੱਧੂ ਅੱਗੇ ਆ ਜਾਂਦੇ ਨੇ ਤੇ ਉੱਥੇ ਹੀ ਕਦੇ ਰਾਜਾ ਵੜਿੰਗ ਪਿੱਛੇ ਹਟ ਜਾਂਦੇ ਨੇ। ਇਹ ਜਿਹੜੀਆਂ ਤਸਵੀਰਾਂ ਨੇ ਦੇਖਣ ਨੂੰ ਮਿਲ ਰਹੀਆਂ ਨੇ। ਦੱਸ ਦਈਏ ਕਿ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਉੱਥੇ ਮੌਜੂਦ ਨੇ ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੀ ਨਾਲ ਮੌਜੂਦ ਨੇ, ਪਰੰਤੂ ਦੋਨਾਂ ਦੇ ਵੱਲੋਂ ਇੱਕ ਦੂਜੇ ਦੀ ਦੂਰੀ ਜਿਹੜੀ ਉਹ ਵੀ ਦਿਖ ਰਹੀ ਹੈ। ਤੇ ਦੱਸ ਦਈਏ ਕਿ ਕਦੇ ਰਾਜਾ ਵੜਿੰਗ ਅੱਗੇ ਹੋ ਜਾਂਦੇ ਨੇ ਤੇ ਕਦੇ ਕਾਂਗਰਸ ਦੇ ਸਾਬਕਾ ਪ੍ਰਧਾਨ ਜਿਹੜੇ ਨਵਜੋਤ ਸਿੰਘ ਸਿੱਧੂ ਉਹ ਪਿੱਛੇ ਹਟ ਜਾਂਦੇ ਨੇ, ਤੇ ਪਰੰਤੂ ਦੋਨਾਂ ਦੇ ਵਿੱਚ ਦੋਨਾਂ ਦੇ ਵਿੱਚ ਜਿਹੜੀ ਦੂਰੀ ਹੈ ਉਹ ਦੇਖਣ ਨੂੰ ਵੀ ਮਿਲ ਰਹੀ ਹੈ। ਤੇ ਉਹਨਾਂ ਨੇ ਮੀਡੀਆ ਨੂੰ ਲੈ ਕੇ ਵੀ ਇਹ ਗੱਲਬਾਤ ਕਹੀ ਹੈ ਕਿ ਜਿਹੜੀ ਅਸੀਂ ਜਦੋਂ ਨਤਮਸਤਕ ਹੋ ਗਏ ਤਾਂ ਅਸੀਂ ਜ਼ਰੂਰ ਜਿਹੜੀ ਗੱਲਬਾਤ ਉਹ ਕਰਾਂਗੇ ਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਗੱਲਬਾਤ ਜਿਹੜੀ ਜ਼ਰੂਰ ਕੀਤੀ ਗਈ ਹੈ। ਕਾਂਗਰਸ ਦੇ ਇੰਚਾਰਜ ਦਵਿੰਦਰ ਯਾਦਵ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਉਹਨਾਂ ਦੇ ਨਾਲ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਨਵਜੋਤ ਸਿੰਘ ਸਿੱਧੂ ਵੀ ਮੌਜੂਦ ਨੇ। ਦੱਸ ਦਈਏ ਕਿ ਇੱਕ ਤਸਵੀਰ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਕਦੇ ਰਾਜਾ ਵੜਿੰਗ ਦਵਿੰਦਰ ਯਾਦਵ ਦੇ ਨਾਲ ਰਲ ਜਾਂਦੇ ਨੇ ਤੇ ਕਦੇ ਨਵਜੋਤ ਸਿੰਘ ਸਿੱਧੂ ਅੱਗੇ ਆ ਜਾਂਦੇ ਨੇ ਤੇ ਉੱਥੇ ਹੀ ਕਦੇ ਰਾਜਾ ਵੜਿੰਗ ਪਿੱਛੇ ਹਟ ਜਾਂਦੇ ਨੇ। ਇਹ ਜਿਹੜੀਆਂ ਤਸਵੀਰਾਂ ਨੇ ਦੇਖਣ ਨੂੰ ਮਿਲ ਰਹੀਆਂ ਨੇ। ਦੱਸ ਦਈਏ ਕਿ ਅੱਜ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ ਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਉੱਥੇ ਮੌਜੂਦ ਨੇ ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੀ ਨਾਲ ਮੌਜੂਦ ਨੇ, ਪਰੰਤੂ ਦੋਨਾਂ ਦੇ ਵੱਲੋਂ ਇੱਕ ਦੂਜੇ ਦੀ ਦੂਰੀ ਜਿਹੜੀ ਉਹ ਵੀ ਦਿਖ ਰਹੀ ਹੈ। ਤੇ ਦੱਸ ਦਈਏ ਕਿ ਕਦੇ ਰਾਜਾ ਵੜਿੰਗ ਅੱਗੇ ਹੋ ਜਾਂਦੇ ਨੇ ਤੇ ਕਦੇ ਕਾਂਗਰਸ ਦੇ ਸਾਬਕਾ ਪ੍ਰਧਾਨ ਜਿਹੜੇ ਨਵਜੋਤ ਸਿੰਘ ਸਿੱਧੂ ਉਹ ਪਿੱਛੇ ਹਟ ਜਾਂਦੇ ਨੇ ਤੇ ਪਰੰਤੂ ਦੋਨਾਂ ਦੇ ਵਿੱਚ ਦੋਨਾਂ ਦੇ ਵਿੱਚ ਜਿਹੜੀ ਦੂਰੀ ਆ ਉਹ ਦੇਖਣ ਨੂੰ ਵੀ ਮਿਲ ਰਹੀ ਹੈ। ਤੇ ਉਹਨਾਂ ਨੇ ਮੀਡੀਆ ਨੂੰ ਲੈ ਕੇ ਵੀ ਇਹ ਗੱਲਬਾਤ ਕਹੀ ਹੈ ਕਿ ਜਿਹੜੀ ਅਸੀਂ ਜਦੋਂ ਨਤਮਸਤਕ ਹੋ ਗਏ ਤਾਂ ਅਸੀਂ ਜ਼ਰੂਰ ਜਿਹੜੀ ਗੱਲਬਾਤ ਉਹ ਕਰਾਂਗੇ ਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਗੱਲਬਾਤ ਜਿਹੜੀ ਜ਼ਰੂਰ ਕੀਤੀ ਗਈ ਹੈ।